ਸਾਰੇ ਵਿਧਾਨ ਸਭਾ ਹਲਕੇਾਂ 'ਚ ਬਦਲ-ਬਦਲ ਕੇ ਹਲਕੇ ਜਾ ਰਿਹਾ ਅੱਜ ਜਿਵੇਂ ਮੈਂ ਸਮਰਾਲਾ ਹਲਕੇ ਜਾਇਆ ਕੱਲ ਮੈਂ ਖਰੇਖ ਸੀ ਪਰसों ਫਾਇਲ ਸੀ ਕਉਥੇ ਮੈਂ ਸਾਹਨੇਵਾਲ ਹਲਕੇ ਸੀ ਉਦੋਂ ਪਹਿਲਾਂ ਇੱਕ ਦਿਨ ਹਾਈ ਕੋਰਟ ਸੀ ਉਦੋਂ ਪਹਿਲਾਂ ਇੱਕ ਦਿਨ ਫਜ਼ੀ ਪਟਾਣਾ ਸੀ ਇਸ ਤਰ੍ਹਾਂ ਅਮਰਗੜ ਸੀ ਇਸ ਤਰ੍ਹਾਂ ਕਰਕੇ ਬਦਲਤ ਇੱਕ ਰਾਉਂਡ ਦਾ ਸਾਰਾ ਤਰੀਕ ਕਰੇ ਜ਼ਿਆਦਾਤਰ ਪਾਰਲੀਮੈਂਟ ਖਬਰ ਹੋਗੀ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਆ ਮੇਰੇ ਲਈ ਔਰ ਕਾਂਗਰਸ ਪਾਰਟੀ ਲਈ ਕਿ ਲੋਕਾਂ ਦਾ ਰਿਸਪੌਂਸ ਬਹੁਤ ਪੋਜ਼ਿਟਿਵ ਮਿਲ ਰਿਹਾ ਦੋ ਗੱਲਾਂ ਤੇ ਇੱਕ ਤਾਂ ਲੋਕ ਕੇਂਦਰ ਦੀ ਸਰਕਾਰ ਭਾਜਪਾ ਦੀ ਸਰਕਾਰ ਉਹਨਾਂ ਦੀ ਨੀਤੀਆਂ ਦੇ ਖਿਲਾਫ ਬਹੁਤ ਜ਼ਿਆਦਾ ਨੇ ਕਿਸਾਨ ਭਰਾ ਵੀ ਔਰ ਗਰੀਬ ਲੋਕ ਵੀ ਔਰ ਬਾਕੀ ਸਭ ਲੋਕ ਵੀ ਕਿ ਉਹਨਾਂ ਨੇ ਕਦੇ ਵੀ ਮਹਿੰਗਾਈ ਦਾ ਬੇਰੁਜ਼ਗਾਰੀ ਦਾ ਜਿਹੜੇ ਮੁੱਦੇ ਆ ਇਸ ਮੁਲਕ ਦੇ ਉਹਦੇ ਤੋਂ ਬਚਦੇ ਰਹਿੰਦੇ ਆ ਔਰ ਟੀਵੀਆਂ ਤੇ ਕੁਝ ਹੋਰ ਹੀ ਚਲਾਉਂਦੇ ਰਹਿੰਦੇ ਆ ਦੂਸਰਾ ਜਿਹੜਾ ਆ ਜਿਹੜੀ ਝਾੜੂ ਪਾਰਟੀ ਆ ਦੇਖੋ ਜਿੱਥੇ ਵੀ ਅਸੀਂ ਜਾ ਰਹੇ ਆ ਲੋਕ ਕਹਿ ਰਹੇ ਆ ਕਿ ਇਹਨਾਂ ਹਰਗਾ ਝੂਠਾ ਪਾਰਟੀ ਕੋਈ ਹੋ ਨਹੀਂ ਸਕਦੀ ਤੇ ਸਾਨੂੰ ਸਾਨੂੰ ਝੂਠੇ ਵਾਅਦੇ ਕਰਕੇ ਸਾਡੇ ਤੋਂ ਵੋਟਾਂ ਲੈ ਲਈਆਂ ਔਰ ਅਸੀਂ ਇਸ ਵਾਰ ਇਹਨਾਂ ਨੂੰ ਸਬਕ ਸਿਖਾਵਾਂਗੇ ਤੁਹਾਡਾ ਜੋ ਮੈਨੀਫੈਸਟੋ ਤੇ ਦੂਜੇ ਦੇ ਜੋ ਮੈਨੀਫੈਸਟੋ ਕੰਪੇਅਰ ਕਰਦੇ ਹੋ ਨਾ ਲੋਕ ਕੀ ਕਹਿੰਦੇ ਨਹੀਂ ਇਹਨੇ ਇਹੀਆਂ ਗੱਲਾਂ ਜਿਹੜੇ ਇੰਨਾ ਡਿਟੇਲਸ ਆ ਦੇਖੋ ਪਾਜ ਪਾਰੇ ਦਾ ਜੇ ਕੈਂਡੀਡੇਟ ਨੂੰ ਮਿਲਦਾ ਝਾੜੂ ਵਾਲਿਆਂ ਦਾ ਤਾਂ ਇਹ ਆ ਕੇ ਉਹ ਕਦੇ ਮੈਨੀਫੈਸਟੋ ਜਾਰੀ ਨਹੀਂ ਕਰਦੇ ਐਵੇਂ ਕੁਝ ਬੋਲ ਬਾਰ ਕੇ ਲਿਖੜ ਜਾਂਦੇ ਨੇ ਇਹ ਕਾਂਗਰਸ ਪਾਰਟੀ ਹੈ ਜਿਹੜੀ ਡਿਟੇਲਡ ਮੈਨੀਫੈਸਟੋ ਜਾਰੀ ਕਰਦੇ ਆ ਅਸੀਂ ਉਹ ਮੈਨੀਫੈਸਟੋ ਜਾਰੀ ਕਰਤਾ ਹੈਗਾ ਔਰ ਉਹਦੀ ਜਿਹੜੀਆਂ ਮੁੱਖ ਗੱਲਾਂ ਹੁੰਦੀਆਂ ਉਹ ਅਸੀਂ ਹਰ ਸਟੇਜ ਤੋਂ ਲੋਕਾਂ ਨੂੰ ਦੱਸਦੇ ਆ ਕਿ ਜੇ ਸਾਡੀ ਸਰਕਾਰ ਕੇਂਦਰ ਚ ਬਣਦੀ ਆ ਤੇ ਅਸੀਂ ਆਹ ਚੀਜ਼ਾਂ ਕਰਕੇ ਨਾ ਜੇ ਸਰਕਾਰ ਕੇਂਦਰ ਸੀ ਨਹੀਂ ਉਹ ਕਹ ਰਹੇ ਨੇ ਕਿ ਕਾਂਗਰਸ ਆ ਆਪਣਾ ਕਾਟ ਜੋਗਾ ਅੰਦਰੋਂ ਕਰਦੇ ਤੇ ਦੂਜੇ ਪਾਸੇ ਇਹ ਵੀ ਕਹ ਰਹੇ ਜਿਹੜੇ ਚਰਚਾ ਕੀਤੀ ਕਰਦੇ ਸੀ ਉਹਨਾਂ ਨੂੰ ਟੱਕਰ ਦਈ ਵੀ ਨਹੀਂ ਅਰੇ ਯਾਰ ਕੀ ਸਵਾਲ ਪੁੱਛ ਰਹੇ ਆਦਰ ਆਦਰਨੀ ਹੈ ਪੰਜਾਬ ਜਿਸੀਂ ਇਹਨਾਂ ਦੀ ਕਾਰਗੁਜ਼ਾਰੀ ਕਰਕੇ ਇਹਨਾਂ ਨਾਲ ਸਮਝੌਤਾ ਨਹੀਂ ਕੀਤਾ ਇਕਾਜੀ ਦੂਸਰੇ ਸੂਬਿਆਂ ਚ ਹੋ ਗਿਆ ਦੂਸਰੇ ਸੂਬਿਆਂ ਦਾ ਤਾਂ ਮੈਂ ਜਵਾਬ ਨਹੀਂ ਦੇ ਸਕਦਾ ਲੇਕਿਨ ਪੰਜਾਬ ਦੀ ਕਾਂਗਰਸ ਦੀ ਲੀਡਰਸ਼ਿਪ ਨੇ ਕਿਉਂਕਿ ਇਹਨਾਂ ਨੇ ਇੱਥੇ ਕਾਂਗਰਸ ਦੇ ਲੀਡਰਸ ਤੇ ਵਿਜੀਲੈਂਸ ਦੇ ਮਾਧਿਅਮ ਤੋਂ আর ਦੂਸਰੀਆਂ ਚੀਜ਼ਾਂ ਨਾਲ ਬਹੁਤ ਯਤਨ ਕੀਤੇ ਆ ਦੀ ਇੱਥੇ ਕਾਂਗਰਸ ਦਾ ਵਰਕਰ ਵੀ ਲੀਡਰ ਵੀ ਇਹ ਕਹਿ ਰਿਹਾ ਸੀ ਕਿ ਇਹਦਾ ਨਾਲ ਆਪਾਂ ਮਿਲ ਕੇ ਨਹੀਂ ਲੜਨਾ ਅਸੀਂ ਉਹਨਾਂ ਦੇ ਖਰਾਬ ਫਲਡ ਨੇ ਮਮ ਦੀ ਬਾਤ ਤੁਹਾਡੇ ਨਾਲ ਵੀ ਹੋ ਗਈ ਬਿਲਕੁਲ ਸਮਾਜਵਾਦੀ ਪਾਰਟੀ ਸਾਡੇ ਨਾਲ ਆ ਔਰ ਬਾਸਵਾਰੀਆਂ ਕਿਸਾਨ ਜੱਥੇਬੰਦੀਆਂ ਸਾਰੀਆਂ ਔਰ ਬਹੁਤ سارے ਲੋਕ EMPLOYEES ਬਹੁਤ ਸਾਰੀਆਂ ਜੱਥੇਬੰਦੀਆਂ ਨਰੇਗਾ ਦੀ ਜਿੰਮੇਤੀ ਅੱਜ ਹੀ ਮੈਨੂੰ ਇੱਥੇ ਮਿਲੇ ਸੀ ਉਹ ਸਾਰੇ ਲੋਕ ਸਾਡੇ ਨਾਲ ਨੇ ਕਿਉਂਕਿ ਉਹਨਾਂ ਨੇ ਭਾਜਪਾ ਵੀ ਦੇਖ ਲਈ ਆ ਉਹਨਾਂ ਤਾਂ 10 ਸਾਲ ਦੇ ਕਿਹਾ ਇਹਨਾਂ ਨੂੰ ਤਾਂ 2.5 ਸਾਲ ਦੇਖ ਲਿਆ ਹੈਗਾ ਤੇ ਇਸ ਕਰਕੇ ਸਭ ਨੂੰ ਲੱਗ ਰਿਹਾ ਕਿ ਕਾਂਗਰਸ ਹੀ ਇਕੱਲਾ ਵਿਕਲਪ ਹੈ ਜਿਹਨੂੰ ਵੋਟ ਦੇਣੀ ਚਾਹੀਦੀ ਹੈ ਡਾਕਟਰ ਸਾਹਿਬ ਤੁਸੀਂ ਕਹਿੰਦਾ ਜੀ ਡਾਕਟਰ ਸਾਹਿਬ ਤੁਸੀਂ ਪਾਰਲੀਮੈਂਟ ਦੇ ਵਿੱਚ ਬੰਦਾ ਬੋਲੋ ਉਹਦੇ ਤੇ ਤਿੰਨ ਸਾਲ ਦੇ ਕਿਵੇਂ ਕੰਮ ਕਰਦਾ ਡਾਕਟਰ ਪਲੀਜ਼ ਤੁਸੀਂ ਪਾਰਲੀਮੈਂਟ ਦੇ ਵਿੱਚ ਰਹੇ 5 ਸਾਲ ਤੇ ਉੱਥੇ ਤੁਸੀਂ મોદી ਨਾਲ ਵੀ ਰੂਬਰੂ ਹੋਏ ਹੈਗੇ ਹੋ ਜਿਵੇਂ ਤੁਸੀਂ ਕਹਿੰਦੇ ਮੈਂ ਅੱਖਾਂ ਚੱਖਾਂ ਪਾ ਕੇ ਗੱਲ ਕੀਤੀ ਹੈ ਜੀ ਐਸ ਵਕਤ ਜੋ ਪ੍ਰਧਾਨ ਮੰਤਰੀ ਮੋਦੀ ਇਸ ਤਰ੍ਹਾਂ ਦੀ ਗੱਲਾਂ ਕਰ ਰਹੇ ਹੈਗੇ ਬਹੁਤ ਛੋਟੇ ਲੈਵਲ ਦੀ ਕੀ ਤੁਸੀਂ ਤੁਹਾਨੂੰ ਤੇ ਅਭੀ ਪ੍ਰਾਈਮ ਮਿਨਿਸਟਰ ਦੀ ਡਿਗਨਿਟੀ ਨੂੰ ਲੋ ਨਹੀ ਕਰ ਰਹੇ ਬਿਲਕੁਲ ਦੇਖੋ ਜੀ ਸਾਨੂੰ ਤੇ ਜਿਹੜਾ ਅਫਸੋਸ ਹੋ ਰਿਹਾ ਦੇਖੋ ਸਾਡੇ ਪ੍ਰਧਾਨ ਮੰਤਰੀ ਸਾਡਾ ਸਭ ਦਾ ਪ੍ਰਧਾਨ ਮੰਤਰੀ ਹੁੰਦਾ ਚਾਹੀਏ ਅਸੀਂ ਕਿਸੇ ਪਾਰਟੀ ਚਲੀ ਗੋ ਸਭ ਦਾ ਪ੍ਰਧਾਨ ਮੰਤਰੀ ਆ ਉਹ ਅਸੀਂ ਸਿਰਫ ਇਹਨਾ ਕਿਹਾ ਕਿ ਜਿਹੜੇ ਹਿੰਦੁਸਤਾਨ ਦੇ ਗਰੀਬ ਪਰਿਵਾਰ ਹਨ ਉਹਨਾਂ ਨੂੰ ਅਸੀਂ ਸੈਂਟਰਲ ਗਵਰਨਮੈਂਟ ਫੰਡ ਤੇ 1 ਲੱਖ ਰੁਪਏ ਸਾਲਾਨਾ ਦੀ ਵੰਡ ਕਰਾਂਗੇ ਹੁਣ ਉਹ ਕਹਿ ਰਿਹਾ ਪੈਸਾ ਪਾਕਿਸਤਾਨ ਭੇਜਣਗੇ ਇਹਨਾਂ ਦੋਵਾਂ ਗੱਲਾਂ ਦਾ ਕੀ ਸੰਬੰਧ ਉਹ ਤੇ ਫਿਰ ਉਹ ਦੱਸਣ ਕਿ ਮਤਲਬ ਕੀ ਇਹ ਗੱਲ ਬਣੀ ਅਸੀਂ ਤਾਂ ਗਰੀਬਾਂ ਦੀ ਗੱਲ ਕਰ ਰਹੇ ਹੁਣ ਗਰੀਬਾਂ ਨੂੰ ਉਹ ਕਿਤੇ ਹੋਰ ਲਿਜਾ ਰਹੇ ਅਜਿਹਾ ਪ੍ਰਧਾਨ ਮੰਤਰੀ ਜੀ ਹੋਰ ਪਾਜਬਾ ਦੇ ਸਾਰੇ ਸੀਨੀਅਰ ਆਗੂਆਂ ਦੀ ਹਮੇਸ਼ਾ ਇਹ ਆਦਤ ਰਹੀ ਆ ਕਿ ਮੁੱਦੇ ਦੀ ਗੱਲ ਤੇ ਨਹੀਂ ਆਉਣਾ ਔਰ ਦੂਸਰੀ ਗੱਲਬਾਤ ਕਿਤੇ ਹੋਰ ਲੈ ਜਾਣਾ ਰੇਗਾ ਦੀ ਜਿਹੜੀ ਤੁਸੀਂ ਨਵੀ ਲੈ ਕੇ ਆ ਰਹੇ ਹੋ 400 ਰੁਪਏ ਦਿਹਾੜੀ ਕਰਦੇ ਆ ਸ਼ਾਇਦ ਦਿਹਾੜੀ ਵਧਾ ਦੇਗਾ ਉਹ ਤਾਂ ਲੱਗਦੀਆਂ ਨਹੀਂ ਉਹਦਾ ਕੀ ਲੋਕਾਂ ਦਾ ਸਪੌਂਸਰ ਗਰੀਬ ਲੋਕ ਬਹੁਤ ਵਧੀਆ ਤੁਸੀਂ ਆ ਹੁਣੇ ਹੀ ਬੀਬੀਆਂ ਬਹੁਤ ਜ਼ਿਆਦਾ ਬੈਠੀਆਂ ਸੀ ਉਹ ਉਹਨਾਂ ਦੇ ਤਾਂ ਮੈਨੂੰ ਇੱਕ ਮੰਗ ਪੁੱਤਰ ਦਿੱਤਾ ਕਿ ਸਾਡੀ ਮਜ਼ਦੂਰੀ 400 ਕਹਿ ਦਿਓ ਕਰ ਦਿਓ ਜਦੋਂ ਮੈਂ ਉਹਨਾਂ ਨੂੰ ਕਿਹਾ ਇਹਦਾ ਸਾਡਾ ਫੈਸਲਾ ਹੀ ਆ ਉਹ ਤਾਂ ਕਹਿ ਨਹੀਂ ਉਹ ਤਾਂ ਇੰਨੀ ਆ ਖੁਸ਼ ਹੋਈਆਂ ਮੇਰੇ ਨਾਲ ਫੋਟੋਆਂ ਕਰਾਈਆਂ ਕਿ ਇਹਦੀ ਅਸੀਂ ਤਾਂ ਹੀ ਚਾਹੁੰਦੇ ਆ ਔਰ ਕੁਝ ਸਾਡੇ ਦੇ ਵਧਾ ਕੇ ਸਭ ਨੂੰ ਦੋਸਤ ਕੁਝ ਨਹੀਂ ਆ ਕਾਫਨ ਇਹ ਹੋ ਜੂਗਾ ਕਿ ਫਟੂ ਲਵਾ ਜਾ ਤੁਹਾਨੂੰ ਸਰਦਾਰ ਸਾਹਿਬ ਤੁਹਾਡਾ ਗੱਠ ਜੋੜਦਾ ਵਿਚ ਘਾ ਹੈਗਾ ਇੰਡੀਆ ਗੱਠ ਜੋੜ ਹੈ ਪੰਜਾਬ ਦੀ ਬੜੀ ਸਥਿਤੀ ਜਿਹੀ ਵੀ ਕੀ ਨਹੀਂ ਮਤਲਬ ਕਰਦੀ ਉਹ ਹੁਣ ਸਪਸ਼ਟ ਹੋ ਗਿਆ ਜੀ ਬੜਾ ਜੀ ਬੜੀ ਕਲੀਅਰ ਹੋ ਗਿਆ ਅਸੀਂ ਇੰਡੀਆ ਗੱਠ ਦੇ ਵਿੱਚ ਸਮਾਜਵਾਦੀ ਪਾਰਟੀ ਤੇ ਨੈਸ਼ਨਲ ਲੀਡਰਸ਼ਿਪ ਦੀ ਬੇਯਾਰਾ ਜਿਹਦਾ ਹਕਮਾਂਤੀ ਕੰਮ ਹੈ ਇਹ ਤੁਸੀਂ ਸਿਲੇਕਟਡ ਸੀਟਾਂ ਦੇ ਪੰਜਾਬ ਦੇ ਵਿੱਚ ਇਲੈਕਟਡ ਕੈਂਡੀਡੇਟਾਂ ਦਾ ਸਬੰਧ ਵਿੱਚ ਕੰਮ ਹੈ ਫਤਿਹਗੜ੍ਹ ਸਾਹਿਬ ਤੋਂ ਅਸੀਂ ਇਹ ਤਹਿਯਾਰੀ ਕੀਤਾ ਹੈ ਅਤੇ ਫੈਸਲਾ ਕੀਤਾ ਹੈ ਕਿ ਅਸੀਂ ਡਾਕਟਰ ਰਾਮ ਸਿੰਘ ਦਾ ਸਾਥ ਦੇਣਾ ਹੈ ਉਹਨਾਂ ਕੋਲ ਜਾ ਕੇ ਦੇਣਾ ਹੈ ਪੰਜਾਬ ਦੇ ਵਿੱਚ ਧੱਕਾ ਹੋ ਰਿਹਾ ਸਾਨੂੰ ਇੰਡੀਆ ਗੱਠ ਬੰਦੇ ਤੋਂ 10 ਨੇ 13 ਸੁਤੰਨ ਚਾਹੇ ਕਿਸੇ ਪਰੇ ਤੋਂ ਭੋਲਾ ਪਾਰ ਦੇ ਲੋਕ ਹੈ ਕਿ ਕਿਹੜੀ ਪਾਰਟੀ ਲੈ ਜਾਵੇ ਜਿੱਥੋਂ ਸਾਨੂੰ ਲੱਗੇਗਾ ਕਿ ਪਾਰਟੀ ਸੰਧੋਰ ਹੈ ਕਿ ਸਾਨੂੰ ਕਹਿੰਦੇ ਸੰਧੋਰ ਲੱਗਦਾ ਹੈ ਪਹਿਲੇ ਸਮਾਜਵਾਦੀ ਪਾਰਟੀ ਕੋਲ ਪੂਰੇ ਜੋਰ ਨਾਲ ਸਮਰਥਨ ਕਰਕੇ ਉਹਨਾਂ 13 ਦੀ 13 ਸੀਟਾਂ ਇੰਡੀਆ ਗੱਠਜੋੜ ਨਾਲ ਲੈਣਗੇ। ਐਸਾ ਇੱਕ ਮੇਰਾ ਸਵਾਲ ਛੋਟਾ ਜਿਹਾ ਹੋ ਸੀਗਾ ਕਿ ਭਾਜਪਾ ਔਰ ਆਮ ਆਦਮੀ ਪਾਰਟੀ ਨੇ ਜਿਹੜੇ ਲੋਕ ਸਭਾ ਵਾਸਤੇ ਕੈਂਡੀਡੇਟ ਖੜੇ ਕੀਤੇ ਹੈਗੇ ਇਹ ਲੋਕ ਕਹਿ ਰਹੇ ਕਿ ਇਹ डमी ਕੈਂਡੀਡੇਟਸ ਹੈਗੇ। ਯਾਰ ਉਹਨਾਂ ਨੇ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਲੇਖੋ ਡੈਮੋਕ੍ਰੇਸੀ 'ਚ ਕੋਈ ਵੀ ਆਦਮੀ ਖੜਾ ਹੋ ਸਕਦਾ ਕਿਸੇ ਨੂੰ ਵੀ ਖੜਾ ਕੀਤਾ ਜਾ ਸਕਦਾ। ਦੇਖੋ ਜਿਹੜਾ ਆਮ ਪਾਰਟੀ ਕੋਲ ਤਾਂ ਫਤੇਕਰ ਸਾਹਿਬ ਕਹਿ ਜੀ ਸੀ। ਔਰ ਉਹਨਾਂ ਨੇ ਜਿਹੜਾ ਬੰਦਾ ਪਹਿਲਾਂ ਚਾਰ ਪਾਰਟੀਆਂ ਬਦਲ ਚੁੱਕਿਆ ਜਿਹੜਾ ਕਦੇ ਕਿਸੇ ਪਾਰਟੀ ਚ ਟਿਕਦਾ ਨਹੀਂ ਆ ਉਹਨੂੰ ਆਪਣਾ ਹਿੰਦਵਾਰ ਬਣਾਇਆ ਤੇ ਫਿਰ ਹੁਣ ਕੀ ਕੀਤਾ ਜਾ ਸਕਦਾ ਹੈਗਾ ਉਹਨਾਂ ਕੋਲ ਤਾਂ ਕੋਈ ਕੈਂਡੀਡੇਟ ਹੈ ਹੀ ਨਹੀਂ ਸੀ ਮੇਰੇ ਖਿਲਾਫ ਕੋਈ ਆਪਣਾ ਕਹਿੰਦੇ ਨਹੀਂ ਨਾ ਕਿ ਤੱਪੜ ਵਿਛੋਣ ਵਾਲਿਆਂ ਨੂੰ ਟਿਕਟਾਂ ਦਿੰਨੇ ਆ ਕੋਈ ਲੱਭ ਕੇ ਲਿਆਉਂਦੇ ਨਾ ਫਿਰ ਖੜਾ ਕਰਦੇ ਮੇਰੇ ਖਿਲਾਫ ਉਹਦਾ ਸਾਡਾ ਯਾਰ ਵੀ ਪੱਟ ਕੇ ਉਹ ਜਿਹੜਾ ਪਹਿਲਾ ਆਕਾਲੀ ਦਾ ਭੀਪੀ ਬੀਐਸਪੀ ਗਾੜੀਆਂ ਪਾਰਟੀਆਂ ਰਹਿ ਚੁੱਕਿਆ ਸੀ ਹੁਣ ਉਹਦਾ ਬੀਜੇਪੀ ਬਚਿਆ ਹੈਗਾ ਉਹਦੇ ਵੀ ਬਸਤ ਤੌਰ ਤੇ ਉਹਨਾਂ ਨਾਲ ਚੱਲਿਆ ਜਾ ਉਹ ਕਿੱਥੇ ਟਿਕਦਾ ਨਹੀਂ ਹੈ